ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਸੂਜੀ ਦੇ ਗੋਲਗੱਪੇ। ਪਹਿਲਾਂ ਅਸੀਂ ਸੂਜੀ ਨੂੰ ਛਾਣ ਲਿਆ, ਫਿਰ ਥੋੜ੍ਹਾ ਜਿਹਾ ਵਿੱਚ ਨਮਕ ਪਾਣਾ, ਨਮਕ ਪਾਣਾ ਚੁਟਕੀ ਕੁ, ਜ਼ਿਆਦਾ ਨਹੀਂ ਪਾਣਾ, ਹਾਫ ਚਮਚ, ਛੋਟਾ ਚਮਚ ਉਹ ਨਹੀਂ ਪਾਉਣਾ। ਫਿਰ ਥੋੜ੍ਹਾ ਜਿਹਾ ਘਿਓ ਪਾਤਾ, ਠੀਕ ਆ। ਘਿਓ ਪਾ ਕੇ ਉਹਨੂੰ ਚੰਗੀ ਤਰ੍ਹਾਂ ਕਰੰਬਲ ਕਰ ਲਿਆ, ਮਤਲਬ ਕਿ ਮੈਸ਼ ਕਰ ਲਿਆ। ਦੇਖੋ ਜਿਸ ਤਰ੍ਹਾਂ ਕਰ ਰਹੇ ਹਾਂ ਨਾ, ਇਸ ਤਰ੍ਹਾਂ ਕਰਨਾ ਹੈ। ਇਸ ਤਰ੍ਹਾਂ ਕਰਕੇ ਤੇ ਸਾਨੂੰ ਯਾਦ ਭੁੱਲ ਗਿਆ ਸੀ ਆਟਾ ਪਾਉਣ ਦਾ, ਅਸੀਂ ਆਟਾ ਬਾਅਦ 'ਚ ਪਾਇਆ। ਫਿਰ ਥੋੜ੍ਹਾ ਜਿਹਾ ਕੋਸਾ ਜਿਹਾ ਪਾਣੀ ਲੈ ਕੇ ਨਾ, ਕੋਸਾ ਜਿਹਾ ਰੂਮ ਟੈਂਪਰੇਚਰ, ਆਟੇ ਨੂੰ ਗੁੰਨਣ ਲੱਗ ਪਓ। ਦੇਖੋ ਸਾਨੂੰ ਆਟਾ ਪਾਉਣ ਦਾ ਨਾ ਚੇਤਾ ਭੁੱਲ ਗਿਆ ਤੇ ਆਟਾ ਅਸੀਂ ਬਾਅਦ 'ਚ ਪਾਵਾਂਗੇ। ਦੇਖਿਓ ਹੁਣੇ ਪਏਗਾ ਆਟਾ, ਤੁਸੀਂ ਦੇਖੀ ਜਾਓ ਬਸ। ਬਹੁਤ ਵਧੀਆ ਗੋਲਗੱਪੇ ਬਣਦੇ ਆ, ਘਰ ਬਣਾ ਸਕਦੇ ਅਸੀਂ ਬਿਲਕੁਲ ਸੇਮ ਟੂ ਸੇਮ ਬਾਜ਼ਾਰ ਵਰਗੇ। ਤੇ ਆ ਵੇਖੋ ਆਟਾ ਅਸੀਂ ਹੁਣ ਪਾਇਆ, ਆਟਾ ਅਸੀਂ ਪਹਿਲਾਂ ਹੀ ਪਾ ਲੈਣਾ ਸੀ, ਉਹ ਸਾਨੂੰ ਯਾਦ ਭੁੱਲ ਗਿਆ। ਫਿਰ ਸਾਨੂੰ ਬਾਅਦ 'ਚ ਫੀਲ ਹੋਇਆ ਵੀ ਕੁਛ ਤੇ ਗੜਬੜ ਆ, ਜਿਵੇਂ ਉਹ ਦਇਆ ਕੁਛ ਤੋਂ ਗੜਬੜ ਹੈ ਨਾ, ਉਹ ਕਿੱਸਾ ਹੋ ਗਿਆ। ਚਲੋ ਠੀਕ ਆ। ਫਿਰ ਇਹ ਆਟੇ ਨਾਲ ਹੁਣ ਅਸੀਂ ਇਹਨੂੰ ਮਸਲ ਲੈਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ, ਮਤਲਬ ਕਿ ਜਿਸ ਤਰ੍ਹਾਂ ਨੋਰਮਲ ਆਟਾ ਗੁੰਨੀ ਦਾ ਨਾ, ਮਤਲਬ ਕਿ ਥੋੜ੍ਹਾ ਸਖਤ ਵੀ ਨਹੀਂ ਤੇ ਪਤਲਾ ਵੀ ਨਹੀਂ। ਮਤਲਬ ਆ ਦੇਖੋ, ਆਹ ਸਖਤ ਬਹੁਤ ਹੋ ਗਿਆ ਸਾਡੇ ਕੋਲੋਂ, ਥੋੜ੍ਹਾ ਜਿਹਾ ਸੋਫਟ ਗੁੰਨਣਾ ਵਾ ਇਹਦੇ ਤੋਂ। ਤੇ ਇਸ ਨੂੰ ਇੱਦਾਂ ਕਰੀ ਗਏ, ਚਲੋ ਜੀ, ਆਟਾ ਗੁੰਨੀ ਗਏ, ਗੁੰਨੀ ਗਏ, ਗੁੰਨੀ ਗਏ, ਇਹਨੂੰ ਮਸਲੀ ਗਏ। ਤੇ ਫਿਰ ਇਹਨੂੰ ਇਕੱਠਾ ਕਰਕੇ ਅੱਧੇ ਘੰਟੇ ਲਈ ਰੱਖ ਦਿਓ। ਅੱਧਾ ਘੰਟਾ, 15 ਮਿੰਟ, 10 ਮਿੰਟ, ਜਿੰਨਾ ਵੀ ਕਿ ਆਟਾ ਠਹਿਰ ਜਾਵੇ, ਜਿਹਨੂੰ ਕਹਿੰਦੇ ਅਸੀਂ। ਆਹ ਦੇਖੋ ਹੁਣ ਆਟਾ ਅਸੀਂ ਰੱਖਿਆ ਹੋਇਆ ਅੱਧੇ ਘੰਟੇ ਲਈ, ਤੇ ਅੱਧੇ ਘੰਟੇ ਲਈ ਆਟਾ ਰੱਖ ਦਿੱਤਾ, ਠੀਕ ਆ। ਫਿਰ ਅਸੀਂ ਇਹਨੂੰ ਥੋੜ੍ਹਾ ਜਿਹਾ ਮਸਲ ਲਿਆ, ਮਸਲੀ ਜਾਓ, ਮਸਲੀ ਜਾਓ, ਚਲੋ ਠੀਕ ਆ। ਥੋੜ੍ਹਾ ਸਖਤ ਲੱਗ ਰਿਹਾ ਸੀ, ਪਾਣੀ ਪਾ ਕੇ ਤੇ ਥੋੜ੍ਹਾ ਜਿਹਾ ਅਸੀਂ ਇਹਨੂੰ ਕਰ ਲੈਣਾ ਵਾ, ਠੀਕ ਆ। ਆਹ ਦੇਖੋ, ਆਹ ਤੁਹਾਡੇ ਸਾਹਮਣੇ ਹੋ ਰਿਹਾ, ਵੇਖ ਲਓ। ਇੱਦਾਂ ਕਰੀ ਗਏ, ਚਲੋ ਜੀ, ਫਿਰ ਸਾਡਾ ਆਟਾ ਗੁੱਝ ਗਿਆ। ਸਾਰਾ ਇਹਦੇ 'ਤੇ ਡਿਪੈਂਡ ਕਰਦਾ ਕਿ ਤੁਹਾਡੇ ਗੋਲਗੱਪੇ ਬਹੁਤ ਵਧੀਆ ਕ੍ਰਿਸਪੀ ਬਣਦੇ ਆ। ਕਦੀ ਬਣਾ ਕੇ ਦੇਖਣਾ ਇਸੇ ਮੈਥਡ ਨਾਲ, ਬਹੁਤ ਵਧੀਆ ਬਣਨਗੇ। ਇੱਕ ਤੇ ਘਰ ਬਣਾ ਲਓ ਤੇ ਸਾਫ਼ ਸੁਥਰੇ, ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ। ਫਿਰ ਅਸੀਂ ਇਹਨੂੰ ਵੇਲ ਲਿਆ, ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ ਟੇਢਾ ਮੇਢਾ ਤੁਸੀਂ ਵੇਲ ਲਓ, ਕੋਈ ਗੱਲ ਨਹੀਂ। ਫਿਰ ਇਹਦੇ ਛੋਟੇ ਛੋਟੇ ਪੀਸ ਕੋਈ ਵੀ ਲੈ ਲਓ, ਜਿਸ ਤਰ੍ਹਾਂ ਕੋਈ ਛੋਟੇ ਛੋਟੇ ਗਲਾਸ ਹੁੰਦੇ ਆ, ਕਿਸੇ ਵੱਡਾ ਸ਼ੀਸ਼ੀ ਦਾ ਢੱਕਣ ਹੋ ਗਿਆ, ਉਹਦੇ ਨਾਲ ਇਸ ਤਰ੍ਹਾਂ ਕਰਕੇ ਨਾ ਅਸੀਂ ਪੀਸ ਕਰ ਲੈਣੇ ਆ, ਠੀਕ ਆ। ਪੀਸ ਕਰਕੇ ਤੇ ਇਹ ਸਾਡੇ ਬਿਲਕੁਲ ਗੋਲ ਸੀ, ਅਸੀਂ ਥੋੜ੍ਹੇ ਜਿਹੇ ਉਹਨਾਂ ਨੂੰ ਚਪਟੇ ਕਰ ਲਏ, ਮਤਲਬ ਕਿ ਥੋੜ੍ਹਾ ਜਿਹਾ ਵੇਲ ਲਿਆ, ਵੇਲ ਕੇ ਉਹ ਥੋੜ੍ਹੇ ਥੋੜ੍ਹੇ ਚਪਟੇ ਜਿਹੇ ਹੋ ਗਏ, ਵੇਖੋ। ਇੱਦਾਂ ਦੇ ਨਾ ਥੋੜ੍ਹੇ ਲੰਬੇ, ਜਿਵੇਂ ਬਾਜ਼ਾਰ 'ਚ ਲੰਬੇ ਮਿਲਦੇ ਨਾ ਜ਼ਿਆਦਾ ਸੂਜੀ ਵਾਲੇ ਗੋਲਗੱਪੇ, ਤੇ ਆਟੇ ਵਾਲੇ ਥੋੜ੍ਹੇ ਰਾਊਂਡ ਸ਼ੇਪ 'ਚ ਹੁੰਦੇ ਆ, ਇਸ ਤਰ੍ਹਾਂ ਹੀ ਵੇਲ ਕੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਲੰਬੇ ਕਰ ਲੈਣਾ। ਆਹ ਦੇਖੋ, ਹੈ ਨਾ, ਬਿਲਕੁਲ ਇਸੇ ਤਰ੍ਹਾਂ ਹੀ ਥੋੜ੍ਹੇ ਥੋੜ੍ਹੇ ਲੌਂਗ ਕਰ ਲੈਣੇ ਆ ਕਿ ਬਿਲਕੁਲ ਬਾਜ਼ਾਰ ਵਰਗੇ ਹੀ ਲੱਗਣ। ਉਹ ਦੇਖੋ, ਇਕੱਠੇ ਕਰ ਲਏ ਨਾ। ਚਲੋ ਜੀ, ਇਹ ਬਣ ਗਏ। ਹੁਣ ਅਸੀਂ ਇਹਨਾਂ ਨੂੰ ਤੇਲ ਵਿੱਚ ਪਾ ਕੇ ਫਰਾਈ ਕਰ ਦੇਣਾ। ਉਹ ਵੇਖੋ ਕਿੱਡੇ ਸੋਹਣੇ ਨਾ ਫੁੱਲ ਗਏ ਆ, ਬਿਲਕੁਲ ਬਾਜ਼ਾਰ ਵਰਗੇ ਕ੍ਰਿਸਪੀ ਬਣਨਗੇ।
ਤੇ ਇੱਦਾਂ ਬਣ ਗਏ। ਆਹ ਦੇਖੋ, ਹੁਣ ਇਹ ਫੁੱਲਣ ਲੱਗ ਪਏ ਨਾ, ਬਹੁਤ ਵਧੀਆ ਬਣਦੇ। ਕਦੀ ਬਣਾ ਕੇ ਦੇਖਣਾ ਤੁਸੀਂ ਇਸੇ ਤਰ੍ਹਾਂ, ਬਹੁਤ ਵਧੀਆ ਬਣਦੇ ਆ। ਉਹ ਦੇਖੋ, ਬਾਜ਼ਾਰ 'ਚ ਹੁੰਦੇ ਨਾ, ਇੱਕ ਸਾਈਡ ਥੋੜ੍ਹੇ ਬਰਾਊਨ ਜਿਹੇ ਹੋ ਜਾਂਦੇ ਆ ਅਤੇ ਦੂਜੀ ਸਾਈਡ ਥੋੜ੍ਹੇ ਵਾਈਟ ਹੁੰਦੇ। ਤੁਸੀਂ ਉਸ ਤਰ੍ਹਾਂ ਰੱਖਣੇ, ਉਸ ਤਰ੍ਹਾਂ ਰੱਖ ਲਓ, ਉਹ ਤੁਹਾਡੀ ਮਰਜ਼ੀ, ਜਿਵੇਂ ਮਰਜ਼ੀ ਕਰ ਲਓ। ਅਤੇ ਫਿਰ ਅਸੀਂ ਆਹ ਦੇਖੋ, ਹੋ ਗਿਆ ਨਾ। ਆਹ ਹੁਣ ਸਾਡੇ ਗੋਲਗੱਪੇ ਬਣਨ ਤਿਆਰ ਹੁੰਦੇ ਪਏ ਆ। ਉਹ ਦੇਖੋ, ਉਹ ਵੇਖੋ, ਦੂਜੀ ਸਾਈਡ ਹੋ ਗਏ ਨਾ ਥੋੜ੍ਹੇ ਬਰਾਊਨ ਬਰਾਊਨ, ਕਿ ਜਿਸ ਤਰ੍ਹਾਂ ਥੋੜ੍ਹੇ ਲਾਲ ਹੋ ਜਾਂਦੇ ਆ, ਜਿਵੇਂ ਕੋਈ ਵੀ ਚੀਜ਼ ਫਰਾਈ ਕਰੋ ਤੇ ਇੱਕ ਸਾਈਡ ਥੋੜ੍ਹੇ ਵਾਈਟ, ਭਾਵੇਂ ਤੁਸੀਂ ਦੋਨੋਂ ਸਾਈਡ ਬਰਾਊਨ ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਆਹ ਦੇਖੋ, ਹੁਣ ਸਾਡੇ ਗੋਲਗੱਪੇ ਬਣ ਕੇ ਤਿਆਰ ਹੋ ਗਏ। ਉਹ ਫਿਰ ਡਿੱਗ ਪਏ ਵਿੱਚ। ਆਹ ਵੇਖੋ ਕਿੰਨੇ ਕ੍ਰਿਸਪੀ ਆ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ, ਪਰ ਹੈ ਕ੍ਰਿਸਪੀ ਆ, ਠੀਕ ਆ। ਤੋੜਨ 'ਤੇ ਪਤਾ ਲੱਗ ਗਿਆ। ਅਤੇ ਆਹ ਸਾਡੇ ਤਕਰੀਬਨ ਗੋਲਗੱਪੇ ਬਣ ਕੇ ਤਿਆਰ ਆ। ਸਾਡੇ ਕੋਲ ਇੱਕ ਸ਼ੇਪ ਵਿੱਚ ਨਹੀਂ ਬਣੇ, ਪਰ ਬਣੇ ਬਹੁਤ ਹੀ ਟੇਸਟੀ ਸੀ, ਇੱਕਦਮ ਕ੍ਰਿਸਪੀ, ਜਿਸ ਤਰ੍ਹਾਂ ਬਾਜ਼ਾਰ ਦੇ ਹੁੰਦੇ ਆ। ਇਹ ਨਹੀਂ ਕਿ ਤੁਸੀਂ ਘਰ ਬਣਾ ਰਹੇ ਹੋ, ਪੂੜੀ ਟਾਈਪ ਬਣ ਜਾਣਗੇ, ਨਾ ਨਾ। ਉਹ ਦੇਖੋ, ਸਾਡੇ ਗੋਲਗੱਪੇ ਬਣ ਕੇ ਤਿਆਰ ਆ। ਪਾਣੀ ਬਣਾਓ ਅਤੇ ਗੋਲਗੱਪੇ ਖਾਓ ਅਤੇ ਆਨੰਦ ਲਓ।